2 ਸਾਲਾਂ ਦੇ ਵਿੱਚ ਵਿੱਚ 1000 ਤੋਂ ਵੱਧ ਜਿਹੜੇ ਨੌਜਵਾਨ ਨੇ ਓਵਰਡੋਜ਼ ਨਾਲ ਮਰ ਜਾਂਦੇ ਨੇ, ਚਿੱਟੇ ਨਾਲ।
ਬਿਲਕੁਲ, ਮੈਂ ਦੱਸਦਾ, ਮੇਰਾ ਐਕਸਾਈਜ਼ ਤੇ ਟੈਕਸ ਮਹਿਕਮਾ ਰਿਹਾ। ਮੈਨੂੰ ਪਤਾ ਹੈ ਵੀ ਨਸ਼ਾ ਕੌਣ ਵੇਚਦਾ ਹੈ, ਕਿਵੇਂ ਵੇਚਦਾ ਹੈ ਤੇ ਕਿਹਨੂੰ ਵੇਚਦਾ ਹੈ ਤੇ ਕਿਹੜਾ ਸਰਪ੍ਰਸਤੀ ਕਰਦਾ ਹੈ। ਜੀ। ਹਰ ਪ੍ਰਕਾਰ ਦੇ ਨਸ਼ੇ ਦਾ ਪੁਲਿਸ ਨੂੰ ਪਤਾ ਹੁੰਦਾ ਹੈ।
ਬਿਲਕੁਲ।
ਪੁਲਿਸ ਨੂੰ। ਜੇ ਚਾਹਿਆ ਜਾਵੇ ਤੇ ਨਸ਼ਾ 2 ਮਹੀਨੇ ਜਾਂ 2 ਸਾਲ ਨਹੀਂ, 2 ਮਿੰਟਾਂ 'ਚ ਖਤਮ ਹੁੰਦਾ ਹੈ। ਅੱਛਾ। ਹਾਂਜੀ, ਇੱਕ ਵਾਰੀ ਪਰਚਾ ਦਰਜ ਹੋ ਜੇ, ਹਾਂ, SHO ਦੇ ਰਾਹੀਂ ਜਾਂ ਸਰਕਾਰ ਆਪਣੇ ਬੰਦਾ ਲੈ ਕੇ ਪਰਚਾ ਦਰਜ ਕਰਾਵੇ, ਥਾਣੇਦਾਰ ਨੂੰ ਡਿਸਮਿਸ ਕਰੋ, SSP ਦੀ ACR 'ਚ ਦਰਜ ਕਰੋ, ਬਿਲਕੁਲ। IPS ਤੇ IAS ਅਫਸਰਾਂ ਦੀ ACR 'ਚ ਦਰਜ ਕਰ ਦਿਓ ਵੀ ਇਹ ਬੰਦੇ ਰਾਜ ਚਲਾਉਣ ਦੇ ਕਾਬਲ ਹੀ ਨਹੀਂ ਹਨ, ਰਾਜ ਪ੍ਰਬੰਧ ਦੇ ਇਹ ਕਾਬਲ ਹੀ ਨਹੀਂ ਹਨ। ਜੀ। ਇਹਨਾਂ ਦੀਆਂ ਸੇਵਾਵਾਂ ਨੂੰ ਡਿਸਮਿਸ ਕੀਤਾ ਜਾਂਦਾ ਹੈ। ਜੇ ਦੂਜੇ ਦਿਨ ਸਾਰੇ IPS ਨਾ ਜਿਹੜੇ ਦੇ ਨੱਕੇ ਵੀ ਨਾ ਲੰਘ ਜਾਣ, ਉਹਨਾਂ ਨੂੰ ਪਤਾ ਵੀ ਸਾਡਾ ਵਿਗੜਦਾ ਕੁਝ ਨਹੀਂ, ਕਲੱਬਾਂ 'ਚ ਬੈਠੇ ਸ਼ਰਾਬਾਂ ਪੀਂਦੇ ਆ, ਮੌਜਾਂ ਕਰਦੇ ਨੇ, ਅਯਾਸ਼ੀਆਂ ਕਰਦੇ ਨੇ। ਬਿਲਕੁਲ। ਇਹ ਜਿਹੜੇ ਪੈਂਟ ਕੋਟ ਤੇ ਟਾਈ ਵਾਲੇ ਆ ਨਾ, ਜਿਹੜੇ ਕਹਿੰਦੇ ਵੀ ਸਾਨੂੰ ਸਾਰੀ ਅਕਲ ਹੈ, ਸਾਨੂੰ ਸਾਰਾ ਕੁਝ ਕਰਨਾ ਹੈ, ਬੇੜਾ ਹੀ ਇਹਨਾਂ ਨੇ ਗਰਕ ਕੀਤਾ ਹਿੰਦੁਸਤਾਨ ਦਾ।
ਬਿਲਕੁਲ।